ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਆਈ ਹਾਂ ਤੁਹਾਡੇ ਲਈ ਹੱਥ ਦੀ ਕਢਾਈ ਦਾ ਇੱਕ ਹੋਰ ਡਿਜ਼ਾਈਨ ਲੈ ਕੇ। ਇੱਕ ਹੋਰ ਟਾਂਕਾ ਸਿਖਾਵਾਂਗੇ ਤੁਹਾਨੂੰ ਅੱਜ, ਤੇ ਇਸ ਟਾਂਕੇ ਦਾ ਨਾਮ ਹੈ ਸ਼ੈਡੋ ਟਾਂਕਾ। ਤੇ ਇਸ ਟਾਂਕੇ ਨੂੰ ਜਿਹੜਾ ਦੋ ਤਰੀਕਿਆਂ ਦੇ ਨਾਲ ਬਣਾ ਸਕੀਦਾ। ਇਸ ਨੂੰ ਸਿੱਧੇ ਪਾਸੇ ਤੋਂ ਵੀ ਆਪਾਂ ਵਰਤ ਸਕਦੇ ਹਾਂ ਤੇ ਉਲਟੇ ਪਾਸੇ ਤੋਂ ਵੀ ਵਰਤ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਇਹ ਵਾਲਾ ਜਿਹੜਾ ਟਾਂਕਾ ਆ ਬਣ ਜਾਂਦਾ, ਬਹੁਤ ਹੀ ਪਿਆਰਾ ਟਾਂਕਾ ਆ। ਅਸੀਂ ਇਹਦੇ ਨਾਲ ਫੁੱਲ, ਪੱਤੀਆਂ, ਡੰਡੀਆਂ ਕੁਛ ਵੀ ਬਣਾ ਸਕਦੇ ਹਾਂ। ਇਹ ਇੱਕ ਫਲਾਵਰ ਬਣਾਇਆ ਹੋਇਆ ਹੈ ਤੇ ਦੂਸਰਾ ਜਿਹੜਾ ਫਲਾਵਰ ਹੈ, ਇਸ ਦੂਸਰੇ ਤਰੀਕੇ ਦਾ ਤੁਹਾਨੂੰ ਬਣਾ ਕੇ ਦਿਖਾਵਾਂਗੀ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਮਝ ਲੱਗ ਸਕੇ ਕਿ ਜਿਹੜਾ ਸ਼ੈਡੋ ਟਾਂਕਾ ਆਪਾਂ ਉਹਦੇ ਬਣਾਉਣਾ ਕਿਸ ਤਰ੍ਹਾਂ ਹੈ। ਤੇ ਅੱਜ ਮੈਂ ਤੁਹਾਨੂੰ ਸਿੱਧੀ ਸਾਈਡ ਦਾ ਸ਼ੈਡੋ ਟਾਂਕਾ ਸਿਖਾਵਾਂਗੀ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਲਟੀ ਸਾਈਡ ਦਾ ਜਿਹੜਾ ਸ਼ੈਡੋ ਟਾਂਕਾ ਉਹ ਮੈਂ ਬਣਾ ਕੇ ਸਿਖਾਵਾਂਗੀ। ਤੇ ਬਹੁਤ ਹੀ ਸੌਖਾ ਜਿਹਾ ਟਾਂਕਾ ਇਹ ਵੀ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸੂਈ ਦੇ ਵਿੱਚ ਤੁਸੀਂ ਧਾਗਾ ਪਾ ਕੇ ਤੇ ਇੱਕ ਸਾਈਡ ਤੋਂ ਇਸ ਤਰ੍ਹਾਂ ਉੱਪਰੋਂ ਤੁਸੀਂ ਸਟਾਰਟ ਕਰ ਲੈਣਾ ਇਸ ਨੂੰ। ਤੇ ਇਸ ਤਰੀਕੇ ਦੇ ਨਾਲ ਆਪਾਂ ਸੂਈ ਜਿਹੜੀ ਆ ਪਹਿਲੋਂ ਨੀਚੇ ਤੋਂ ਉੱਪਰ ਨੂੰ ਕੱਢਣੀ ਆ, ਗੰਢ ਤੁਸੀਂ ਮਾਰ ਲੈਣੀ ਆ ਤੇ ਇੱਕ ਸਾਈਡ ਤੇ ਪਹਿਲਾਂ ਟਾਂਕਾ ਲੈਣਾ ਇਸ ਤਰ੍ਹਾਂ। ਸੂਈ ਜਿਹੜੀ ਆਪਣੀ ਅਗਲੇ ਪਾਸੇ ਰੱਖਣੀ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਟਾਂਕਾ ਲੈਣ ਤੋਂ ਬਾਅਦ ਹੁਣ ਦੂਸਰੀ ਸਾਈਡ ਤੋਂ ਟਾਂਕਾ ਲੈਣਾ ਆ। ਤੇ ਟਾਂਕਾ ਜਿਹੜਾ ਬਿਲਕੁਲ ਆਪਾਂ ਉਸੇ ਜਗ੍ਹਾ ਤੇ ਤੱਕ ਖੜਨਾ ਆ ਜਿੱਥੋਂ ਤੱਕ ਪਹਿਲਾ ਟਾਂਕਾ ਸਾਡਾ, ਬਿਲਕੁਲ ਉਸੇ ਛੇਕ ਦੇ ਕੋਲ ਹੀ ਆਪਾਂ ਟਾਂਕਾ ਜਿਹੜਾ ਖੜਨਾ ਵਾ, ਜਿੱਥੋਂ ਆਪਾਂ ਪਹਿਲਾਂ ਟਾਂਕਾ ਲਿਆ ਹੋਇਆ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਕ੍ਰੋਸ ਜਿਹੜੇ ਆਪਾਂ ਬਣਾਉਂਦੇ ਜਾਣਾ ਆ। ਇਹ ਵੇਖੋ, ਕ੍ਰੋਸ ਦੇ ਵਾਂਗੂ ਆਪਾਂ ਜਿਹੜਾ ਇਹ ਸ਼ੈਡੋ ਟਾਂਕਾ ਬਣਾਉਣਾ ਆ। ਥੋੜ੍ਹੀ ਜਿੰਨੀ ਸਪੇਸ ਛੱਡ ਕੇ ਅੱਗੋਂ ਜਾ ਕੇ ਆਪਾਂ ਫੇਰ ਮਤਲਬ ਟਾਂਕਾ ਲੈਣਾ ਹੈ ਤੇ ਦੂਸਰੇ ਪਹਿਲੇ ਟਾਂਕੇ ਦੇ ਕੋਲ ਆਪਾਂ ਲੈ ਜਾਣਾ। ਇਸ ਤਰੀਕੇ ਦੇ ਨਾਲ ਆਪਾਂ ਉੱਪਰਲੀ ਸਾਈਡ ਤੋਂ ਵੀ ਪੱਤੀਆਂ ਬਣਾਉਣੀਆਂ ਸ਼ੁਰੂ ਕਰ ਸਕਦੇ ਹਾਂ, ਨੀਚੇ ਵਾਲੀ ਸਾਈਡ ਤੋਂ ਵੀ ਸ਼ੁਰੂ ਕਰ ਸਕਦੇ ਹਾਂ। ਜਿੱਧਰੋਂ ਚਾਹੋ, ਤੁਹਾਨੂੰ ਜਿੱਦਾਂ ਚੰਗਾ ਲੱਗਦਾ ਉਸੇ ਤਰ੍ਹਾਂ। ਮੈਂ ਆਹ ਪੱਤੀ ਜਿਹੜੀ ਉੱਪਰੋਂ ਬਣਾਈ ਆ, ਤੁਹਾਨੂੰ ਨੀਚੇ ਤੋਂ ਵੀ ਮੈਂ ਬਣਾਉਣੀ ਸਿਖਾਵਾਂਗੀ। ਪੱਤੀ ਨੀਚੇ ਤੋਂ ਆਪਾਂ ਕਿਸ ਤਰ੍ਹਾਂ ਬਣਾਉਣੀ। ਇੱਥੇ ਲਾਸਟ ਤੱਕ ਆਪਾਂ ਇਹ ਜਿਹੜੀ ਪੱਤੀ ਬਣਾ ਲਈ ਆ। ਹੁਣ ਸੂਈ ਨੀਚੇ ਆਪਾਂ ਖੜ ਕੇ ਫੇਰ ਉੱਪਰ ਵਾਲੀ ਸਾਈਡ ਤੇ ਲੈ ਜਾਵਾਂਗੇ ਤੇ ਦੂਸਰੀ ਪੱਤੀ ਹੁਣ ਬਣਾਵਾਂਗੇ। ਬਹੁਤ ਹੀ ਪਿਆਰੇ ਫਲਾਵਰ, ਡੰਡੀਆਂ, ਪੱਤੀਆਂ ਇਹ ਸ਼ੈਡੋ ਟਾਂਕੇ ਦੇ ਨਾਲ ਬਣ ਜਾਂਦੀਆਂ। ਤੇ ਤੁਸੀਂ ਇਸ ਨੂੰ ਸਿਲਕੀ ਜਿਹੜੀਆਂ ਰੀਲਾਂ ਹੁੰਦੀਆਂ ਉਹਨਾਂ ਨਾਲ ਵੀ ਕੱਢ ਸਕਦੇ ਜੇ ਤੇ ਐਂਕਰ ਥ੍ਰੈਡ ਨਾਲ, ਜਿਹਦੇ ਨਾਲ ਮੈਂ ਬਣਾ ਰਹੀ ਹਾਂ, ਉਹਦੇ ਨਾਲ ਵੀ ਬਣਾ ਸਕਦੇ ਜੇ ਤੇ ਜਿਹੜੀ ਡੋਰੀ ਵਾਲੀ ਰੀਲ ਆਉਂਦੀ ਆ ਉਹਦੇ ਨਾਲ ਵੀ ਤੁਸੀਂ ਸ਼ੈਡੋ ਟਾਂਕਾ ਜਿਹੜਾ ਬਣਾ ਸਕਦੇ ਜੇ। ਤੇ ਇੱਕ ਹੋਰ ਧਾਗਾ ਆਉਂਦਾ, ਪੱਟ ਦਾ ਧਾਗਾ, ਉਹਦੇ ਨਾਲ ਵੀ ਤੁਸੀਂ ਇਹ ਜਿਹੜਾ ਸ਼ੈਡੋ ਟਾਂਕਾ ਬਣਾ ਕੇ ਰੈਡੀ ਕਰ ਸਕਦੇ ਜੇ। ਆਪਣੇ ਸੂਟ, ਦੁਪੱਟੇ, ਕੁੜਤੀਆਂ ਕੁਛ ਵੀ ਤੁਸੀਂ ਮਤਲਬ ਬਣਾ ਕੇ ਇਹਦੇ ਨਾਲ ਰੈਡੀ ਕਰ ਸਕਦੇ ਜੇ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਟਾਂਕਾ ਏ, ਬਹੁਤ ਜਲਦੀ ਜਲਦੀ ਬਣਦਾ ਜਾਂਦਾ ਹੈ। ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਟਾਂਕਾ ਆ ਇਹ ਆਪਣਾ ਬਣਾਉਂਦੇ ਜਾਣਾ।
ਹੁਣ ਦੋ ਪੱਤੀਆਂ ਉੱਪਰ ਤੋਂ ਬਣਾਤੀਆਂ, ਹੁਣ ਮੈਂ ਤੁਹਾਨੂੰ ਨੀਚੇ ਤੋਂ ਪੱਤੀ ਬਣਾਉਣੀ ਸਿਖਾਵਾਂਗੀ ਕਿ ਨੀਚੇ ਤੋਂ ਬਣਾਉਣੀ। ਸੇਮ ਉਸੇ ਤਰੀਕੇ ਦੇ ਨਾਲ ਆ, ਜਿੱਥੇ ਜਿੱਥੇ ਸਾਡੇ ਨਿਸ਼ਾਨ ਲੱਗੇ ਨੇ, ਤੁਸੀਂ ਆਪਣਾ ਜਿਹੜਾ ਡਰਾਅ ਕਰਨਾ ਆ ਉਹ ਬਿਲਕੁਲ ਸਹੀ ਤਰੀਕੇ ਦੇ ਨਾਲ ਜੇ ਕੀਤਾ ਹੋਏਗਾ ਤੇ ਤੁਹਾਡੀ ਪੱਤੀ ਦੀ ਸ਼ੇਪ ਜਿਹੜੀ ਆ ਬਹੁਤ ਹੀ ਵਧੀਆ ਬਣੇਗੀ। ਜਿੱਥੇ ਜਿੱਥੇ ਲਾਈਨ ਨਜ਼ਰ ਆ ਰਹੀ ਆ, ਬਿਲਕੁਲ ਉੱਥੇ ਉੱਥੇ ਹੀ ਟਾਂਕਾ ਲੈਣਾ ਹੈ। ਵੇਖੋ, ਇਸ ਤਰੀਕੇ ਦੇ ਨਾਲ ਮੈਂ ਬਿਲਕੁਲ ਕੋਲ ਕਰਕੇ ਦਿਖਾ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਨਾਲ ਬਿਗਨਰ ਜਿਹੜੇ ਉਹਨਾਂ ਨੂੰ ਸਮਝ ਆ ਸਕੇ। ਤੇ ਇਸ ਤਰੀਕੇ ਦੇ ਨਾਲ ਆਪਾਂ ਫਲਾਵਰ ਆਪਣੇ ਰੈਡੀ ਕਰ ਸਕਦੇ ਹਾਂ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਐਂਡ ਤੱਕ ਮੈਂ ਹੋਰ ਵੀ ਜਿਹੜੇ ਟਿਪ ਆ ਉਹ ਵੀ ਦਵਾਂਗੀ ਕਿ ਇਸ ਟਾਂਕੇ ਨੂੰ ਬਣਾਉਣ ਲਈ ਸਾਨੂੰ ਕਿਹੜੇ ਕਿਹੜੇ ਟਿਪਸ ਦੀ ਜ਼ਰੂਰਤ ਆ ਕਿ ਸਾਡਾ ਜਿਹੜਾ ਫਲਾਵਰ ਆ ਉਹ ਜ਼ਿਆਦਾ ਸੋਹਣਾ ਬਣੇ। ਆ ਵੇਖੋ, ਇਸ ਤਰੀਕੇ ਦੇ ਨਾਲ ਹੁਣ ਇੱਥੋਂ ਆਪਾਂ ਟਾਂਕਾ ਲੈ ਲੈਣਾ ਤੇ ਸੂਈ ਜਿਹੜੀ ਆਪਣੀ ਇੱਥੋਂ ਦੀ ਹੀ ਅਗਲੇ ਪਾਸੇ ਕੱਢ ਲੈਣੀ ਆ ਤਾਂ ਕਿ ਨੀਚੇ ਜਿਹੜੇ ਆ ਬਹੁਤੇ ਧਾਗੇ ਨਾ ਜਾਣ। ਹੁਣ ਆਪਾਂ ਫਿਰ ਦੂਸਰੀ ਪੱਤੀ ਬਣਾਵਾਂਗੇ। ਵੇਖੋ, ਬਹੁਤ ਸੋਹਣੀ ਪੱਤੀ ਬਣ ਜਾਂਦੀ ਹੈ ਇਸ ਤਰੀਕੇ ਦੇ ਨਾਲ ਤੇ ਸੰਘਣਾ ਫਲਾਵਰ ਜਿਹੜਾ ਸਾਡਾ ਹੋ ਜਾਂਦਾ। ਜਦੋਂ ਵਿੱਚੋਂ ਦੀ ਆਪਾਂ ਧਾਗਾ ਕੱਢ ਲੈਂਦੇ ਆ ਤੇ ਜਿਹੜਾ ਸਾਡਾ ਫਲਾਵਰ ਆ ਉਹ ਥੋੜ੍ਹਾ ਸੰਘਣਾ ਬਣ ਜਾਂਦਾ ਤੇ ਫਿਰ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ। ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ। ਤੇ ਇੱਕ ਚੀਜ਼ ਦਾ ਤੁਸੀਂ ਹੋਰ ਧਿਆਨ ਰੱਖਣਾ, ਜਦੋਂ ਵੀ ਕਢਾਈ ਸਿੱਖਣੀ ਹੈ ਤੇ ਫਰੇਮ ਜਿਹੜਾ ਉਹ ਛੋਟਾ ਹੀ ਲੈਣਾ। ਮੈਂ ਵੀ ਇਸ ਲਈ ਛੋਟੇ ਫਰੇਮ 'ਚ ਤੁਹਾਨੂੰ ਸਿਖਾ ਰਹੀ ਹਾਂ ਤਾਂ ਕਿ ਆਸਾਨੀ ਦੇ ਨਾਲ ਸਮਝ ਆ ਜਾਏ। ਛੋਟਾ ਫਰੇਮ ਹਮੇਸ਼ਾ ਲੈਣਾ। ਇੱਥੋਂ ਆ ਵੇਖੋ, ਟਾਂਕਾ ਜਿਹੜਾ ਆਪਾਂ ਲੈ ਲੈਣਾ ਇੱਕ। ਟਾਂਕਾ ਲੈਣ ਤੋਂ ਬਾਅਦ ਹੁਣ ਇਹਦੇ ਵਿੱਚੋਂ ਦੀ ਆਪਾਂ ਅਗਲੀ ਸਾਈਡ ਤੇ ਕੱਢ ਲੈਣਾ। ਇਹਦੇ ਨਾਲ ਜਿਹੜੀ ਪੱਤੀ ਆ ਉਹ ਸੰਘਣੀ ਹੋ ਜਾਂਦੀ ਹੈ। ਉਹਦੇ ਵਿੱਚ ਇੱਕ ਹੋਰ ਧਾਗਾ ਚੱਲ ਜਾਂਦਾ ਤੇ ਪੱਤੀ ਸੰਘਣੀ ਹੋ ਜਾਂਦੀ। ਇਸ ਟਾਂਕੇ ਨੂੰ ਮੱਛੀ ਟਾਂਕਾ ਵੀ ਬੋਲਦੇ ਨੇ। ਤੇ ਦੋ ਸਾਈਡਾਂ ਤੋਂ ਆਪਾਂ ਇਸ ਨੂੰ ਚਲਾ ਸਕਦੇ ਹਾਂ। ਜੇਕਰ ਤੁਸੀਂ ਉਲਟੀ ਸਾਈਡ ਤੋਂ ਵੀ ਇਸ ਨੂੰ ਲੈ ਸਕਦੇ ਜੇ ਤੇ ਸਿੱਧੀ ਸਾਈਡ ਤੋਂ ਵੀ ਇਸ ਨੂੰ ਲੈ ਸਕਦੇ। ਜੇਕਰ ਦੁਪੱਟੇ ਤੇ ਤੁਸੀਂ ਬਣਾਇਆ ਹੈ ਤੇ ਇਸੇ ਚੀਜ਼ ਦਾ ਹੀ ਧਿਆਨ ਰੱਖਣਾ ਹੈ ਕਿ ਜਿਹੜੇ ਮਤਲਬ ਵਾਧੂ ਧਾਗੇ ਆ ਉਹ ਨੀਚੇ ਨਾ ਲਟਕਣ। ਜੇਕਰ ਵਾਧੂ ਧਾਗੇ ਨੀਚੇ ਨਾ ਲਟਕਣਗੇ, ਤੁਸੀਂ ਦੋਨਾਂ ਸਾਈਡ ਤੋਂ ਇਸ ਜਿਹੜੇ ਆ ਕਢਾਈ ਨੂੰ ਵਰਤ ਸਕਦੇ ਜੇ। ਦੁਪੱਟਾ ਤੁਸੀਂ ਦੋਨੋਂ ਸਾਈਡ ਤੋਂ ਲੈ ਸਕਦੇ ਜੀ। ਇਹ ਫਲਾਵਰ ਜਿਹੜਾ ਸਾਡਾ ਹੁਣ ਬਣ ਗਿਆ ਤੇ ਇਹਦੇ ਸੈਂਟਰ ਦੇ ਵਿੱਚ ਤੁਸੀਂ ਬੁਲੀਅਨ ਸਟਿਚ ਵੀ ਪਾ ਸਕਦੇ ਹੋ ਤੇ ਬੂਰ ਸਟਿਚ ਵੀ ਪਾ ਸਕਦੇ ਹੋ, ਜਿਸ ਨੂੰ ਫਰੈਂਚ ਨੋਟ ਬੋਲਦੇ ਆ। ਉਹ ਵੀ ਤੁਸੀਂ ਇੱਥੇ ਜਿਹੜੀ ਆ ਇੱਕ ਵਲ ਮਾਰ ਕੇ ਇਸ ਤਰੀਕੇ ਦੇ ਨਾਲ ਤੇ ਇਦਾਂ ਨੀਚੇ ਕੱਢ ਸਕਦੇ ਜੀ। ਤੇ ਡਿਫਰੈਂਟ ਕਲਰ ਦਾ ਵੀ ਇੱਥੇ ਪਾ ਸਕਦੇ ਜੇ ਤੇ ਨਾਲ ਦਾ ਵੀ ਪਾ ਸਕਦੇ ਜੇ। ਹੁਣ ਫਲਾਵਰ ਸਾਡਾ ਬਣ ਗਿਆ, ਹੁਣ ਆਪਾਂ ਇਹਦੀ ਪੱਤੀ ਬਣਾਵਾਂਗੇ। ਪੱਤੀ ਜਿਹੜੀ ਆਪਾਂ ਗ੍ਰੀਨ ਧਾਗੇ ਦੇ ਨਾਲ ਬਣਾਉਣੀ ਆ। ਗ੍ਰੀਨ ਧਾਗਾ ਮੈਂ ਸੂਈ ਦੇ ਵਿੱਚ ਪਾ ਲਿਆ ਹੈ ਤੇ ਇਸ ਤੋਂ ਬਾਅਦ ਹੁਣ ਇੱਧਰ ਨੀਚੇ ਵਾਲੀ ਸਾਈਡ ਤੋਂ ਆਪਾਂ ਪੱਤੀ ਜਿਹੜੀ ਆ ਉਹ ਵੀ ਬਣਾਉਣੀ ਸ਼ੁਰੂ ਕਰਾਂਗੇ। ਤੇ ਜਿਸ ਤਰੀਕੇ ਦੀ ਸਾਡੀ ਪੱਤੀ ਦੀ ਸ਼ੇਪ ਆ, ਬਿਲਕੁਲ ਉਸੇ ਤਰੀਕੇ ਦੇ ਆਪਾਂ ਟਾਂਕੇ ਲੈਣੇ ਆ। ਸ਼ੇਪ ਨੂੰ ਬਿਲਕੁਲ ਵੀ ਵਿਗਾੜਨ ਦੀ ਕੋਸ਼ਿਸ਼ ਨਹੀਂ ਕਰਨੀ, ਅੱਗੇ ਪਿੱਛੇ ਟਾਂਕਾ ਨਹੀਂ ਲੈਣਾ। ਜਿੱਥੇ ਜਿੱਥੇ ਪੱਤੀ ਦੀ ਸ਼ੇਪ ਆ, ਬਿਲਕੁਲ ਉੱਥੇ ਉੱਥੇ ਆਪਾਂ ਟਾਂਕਾ ਜਿਹੜਾ ਆਪਣਾ ਕੱਢਦੇ ਜਾਣਾ ਹੈ।
ਇਸ ਤਰੀਕੇ ਦੇ ਨਾਲ। ਤੇ ਸਾਰੀ ਆਪਾਂ ਆਪਣੀ ਪੱਤੀ ਤੇ ਜਿਹੜਾ ਫਲਾਵਰ ਆ ਬਣਾ ਕੇ ਰੈਡੀ ਕਰ ਲਾਂਗੇ। ਕਲਰ ਤੁਸੀਂ ਆਪਣੀ ਮਰਜ਼ੀ ਦੇ, ਆਪਣੀ ਚੋਇਸ ਤੇ ਕੋਈ ਵੀ ਲਗਾ ਸਕਦੇ ਜੇ, ਆਪਣੇ ਸੂਟ ਦੇ ਅਕੋਰਡਿੰਗ ਜਿਹੜੇ ਉਹਦੇ ਤੇ ਜੱਚਦੇ ਨੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਕਢਾਈ ਸਿਖਾਉਣ ਦਾ ਤਰੀਕਾ ਥੋੜ੍ਹਾ ਜਿਹਾ ਵੀ ਪਸੰਦ ਆਉਂਦਾ ਹੈ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਫੈਮਿਲੀ ਫਰੈਂਡਸ ਨਾਲ ਸ਼ੇਅਰ ਵੀ ਕਰਿਓ ਕਿ ਹੋਰ ਵੀ ਜਿਨ੍ਹਾਂ ਭੈਣਾਂ ਨੇ ਕਢਾਈ ਸਿੱਖਣੀ ਆ ਜਾਂ ਬੱਚੀਆਂ ਛੋਟੀਆਂ ਸਿੱਖਣੀਆਂ ਚਾਹੁੰਦੀਆਂ ਨੇ, ਤੇ ਉਹ ਵੀਡੀਓ ਦੇਖ ਕੇ ਤੇ ਕਢਾਈ ਜਿਹੜੀ ਆ ਸਿੱਖ ਸਕਦੀਆਂ ਨੇ। ਇਸ ਤਰੀਕੇ ਦੇ ਨਾਲ ਆਪਾਂ ਆਪਣੀ ਪੂਰੀ ਜਿਹੜੀ ਆ ਪੱਤੀ ਜਿਸ ਤਰੀਕੇ ਦੀ ਸ਼ੇਪ ਹੀ ਉੱਦਾਂ ਦੀ ਬਣਾ ਕੇ ਤੇ ਫਿਲ ਕਰ ਲਈ। ਇਹਦੇ ਵੀ ਹੁਣ ਆਪਾਂ ਵਿੱਚੋਂ ਦੀ ਅਗਲੇ ਪਾਸੇ ਧਾਗਾ ਜਿਹੜਾ ਲੈ ਜਾਵਾਂਗੇ ਤੇ ਆਪਣੀਆਂ ਡੰਡੀਆਂ ਬਣਾ ਲਾਂਗੇ। ਇਹਦੇ ਨਾਲ ਇੱਕ ਤੇ ਨੀਚੇ ਧਾਗੇ ਦਾ ਨਹੀਂ ਖਿਲਾਰਾ ਪੈਂਦਾ ਤੇ ਦੂਸਰਾ ਸਾਡਾ ਫਲਾਵਰ ਜਿਹੜਾ ਉਹ ਵੀ ਸੰਘਣਾ ਹੋ ਜਾਂਦਾ ਹੈ ਤੇ ਬਾਰ-ਬਾਰ ਸਾਨੂੰ ਧਾਗਾ ਵੀ ਕੱਟਣਾ ਤੋੜਨਾ ਨਹੀਂ ਪੈਂਦਾ। ਤੇ ਇੱਥੇ ਆਪਾਂ ਡੰਡੀ ਟਾਂਕਾ ਵੀ ਪਾ ਸਕਦੇ ਹਾਂ। ਮੈਂ ਇੱਥੇ ਬੈਕ ਸਟਿਚ ਦੇ ਨਾਲ ਬਣਾ ਰਹੀ ਹਾਂ। ਜਿਸ ਤਰ੍ਹਾਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਆਪਾਂ ਬੈਕ ਸਟਿਚ ਤੇ ਕੱਚਾ ਟਾਂਕਾ ਬਣਾਉਣਾ ਸਿਖਾਇਆ ਸੀ, ਬੈਕ ਸਟਿਚ ਦੇ ਨਾਲ ਹੁਣ ਮੈਂ ਇਹਦੀਆਂ ਡੰਡੀਆਂ ਜਿਹੜੀਆਂ ਉਹ ਬਣਾ ਲਵਾਂਗੀ ਇਸ ਤਰੀਕੇ ਦੇ ਨਾਲ। ਪਹਿਲੀ ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਬੈਕ ਸਟਿਚ ਪਾਉਣਾ ਸਿਖਾਇਆ ਹੈ ਤੇ ਡੰਡੀ ਟਾਂਕਾ ਵੀ ਪਾਉਣਾ ਸਿਖਾਇਆ ਹੈ। ਤੁਸੀਂ ਕੋਈ ਵੀ ਡੰਡੀਆਂ ਵਾਸਤੇ ਜਿਹੜੇ ਤੁਹਾਨੂੰ ਤਿੰਨ ਟਾਂਕੇ ਸਿਖਾਏ ਨੇ, ਚਾਰ ਟਾਂਕੇ ਸਿਖਾਏ ਨੇ ਡੰਡੀਆਂ ਵਾਸਤੇ, ਉਹ ਤੁਸੀਂ ਕਿਸੇ ਵੀ ਫਲਾਵਰ ਦੀਆਂ ਡੰਡੀਆਂ ਵਾਸਤੇ ਵਰਤ ਸਕਦੇ। ਇੱਥੇ ਆਪਾਂ ਬੈਕ ਸਟਿਚ ਪਾ ਰਹੇ ਹਾਂ। ਤੇ ਤੁਸੀਂ ਇਸ ਤਰ੍ਹਾਂ ਦੇ ਫਲਾਵਰ ਬੂਟੀਆਂ ਪਾ ਕੇ ਆਪਣਾ ਸੂਟ ਜਿਹੜਾ ਉਹ ਰੈਡੀ ਕਰ ਸਕਦੇ। ਹੁਣ ਇਹਨੂੰ ਆਪਾਂ ਥੋੜ੍ਹਾ ਜਿੰਨਾ ਹੋਰ ਸ਼ੇਪ ਦੇਣ ਵਾਸਤੇ, ਇਹ ਵੇਖੋ, ਵਧੀਆ ਲੁੱਕ ਦੇਣ ਵਾਸਤੇ ਇਹਦੇ ਉੱਪਰ ਉੱਪਰ ਇੱਕ ਇੱਕ ਟਾਂਕਾ ਲੈਂਦੇ ਜਾਵਾਂਗੇ। ਇਹਦੇ ਨਾਲ ਸਾਡਾ ਜਿਹੜਾ ਬੈਕ ਸਟਿਚ ਦੀ ਲੁੱਕ ਆ ਉਹ ਬਹੁਤ ਹੀ ਸੋਹਣੀ ਬਣ ਜਾਂਦੀ ਆ। ਇਸ ਤਰੀਕੇ ਦੇ ਨਾਲ ਆਪਾਂ ਉੱਪਰ ਉੱਪਰ ਟਾਂਕਾ ਜਿਹੜਾ ਉਹ ਘੁਮਾਉਂਦੇ ਜਾਣਾ ਆ। ਤੇ ਮੈਂ ਬਿਲਕੁਲ ਵੀ ਵੀਡੀਓ ਐਡਿਟ ਨਹੀਂ ਕੀਤੀ, ਬਿਲਕੁਲ ਜਿਸ ਤਰ੍ਹਾਂ ਮਤਲਬ ਬਣਾਇਆ ਫਲਾਵਰ ਪੂਰਾ ਤੁਹਾਨੂੰ ਉਸੇ ਤਰੀਕੇ ਦੇ ਨਾਲ ਦੱਸਿਆ ਤਾਂ ਕਿ ਚੰਗੀ ਤਰ੍ਹਾਂ ਨਾਲ ਸਮਝ ਆਏ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ ਡਿਜ਼ਾਈਨ। ਤੇ ਇਸੇ ਤਰ੍ਹਾਂ ਫਿਰ ਆਪਾਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਅਗਲੇ ਟਾਂਕੇ ਵੀ ਸਿਖਾਵਾਂਗੇ। Thank you.